ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ ਜੋ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ?
ਅੱਜ ਦਾ ਦਿਨ ਜਿਹੜਾ ਹੈਗਾ, ਰਾਸ਼ਟਰ ਵਾਸਤੇ, ਹਿੰਦੁਸਤਾਨ ਵਾਸਤੇ, ਹਿੰਦੁਸਤਾਨ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਬਠਿੰਡੇ ਦੇ ਲੋਕਾਂ ਵਾਸਤੇ ਚਿੰਤਾ ਔਰ ਚਿੰਤਨ ਕਰਨ ਦਾ ਬਹੁਤ ਵੱਡਾ ਵਿਸ਼ਾ ਹੈ। ਜਦੋਂ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਹੈ, ਜਿਹੜਾ ਕਸ਼ਮੀਰ ਸਵਰਗ ਹੈ ਹਿੰਦੁਸਤਾਨ ਦਾ, ਉੱਥੇ ਲੱਖਾਂ ਸੈਲਾਨੀ ਆਉਂਦੇ ਨੇ ਹਰ ਸਾਲ, ਜਿਹੜੇ ਟੂਰਿਸਟ ਨੇ, ਉਹ ਆਪਦਾ ਵਿਦੇਸ਼ਾਂ ਦੇ ਵਿੱਚੋਂ ਵੀ, ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚੋਂ ਵੀ ਆਪਦੇ ਬੱਚਿਆਂ ਨੂੰ ਲੈ ਕੇ ਛੁੱਟੀਆਂ ਮਨਾਉਣ ਦੇ ਲਈ, ਆਪਦਾ ਇੰਜੋਏ ਕਰਨ ਦੇ ਲਈ ਉੱਥੇ ਆਉਂਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਬਹੁਤ ਹੀ ਬੁਜ਼ਦਿਲਾਨਾ ਕਾਰਵਾਈ ਹੋਈ ਹੈ ਔਰ ਉਹ ਸ਼ਕਤੀਆਂ ਨੇ ਜਿਹੜੀਆਂ ਹਿੰਦੁਸਤਾਨ ਨੂੰ ਤੋੜਨਾ ਚਾਹੁੰਦੀਆਂ ਨੇ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਪ੍ਰਭਾਵ ਕਰਨਾ ਚਾਹੁੰਦੀਆਂ ਨੇ, ਉਹਨਾਂ ਨੇ ਨਿਹੱਥੇ ਬੇਕਸੂਰ ਲੋਕਾਂ ਦਾ ਉੱਥੇ ਕਤਲ ਕੀਤਾ ਹੈ, ਜਿਹਦੇ ਲਈ ਅੱਜ ਹਰ ਹਿੰਦੁਸਤਾਨੀ ਚਿੰਤਾ ਕਰ ਰਿਹਾ ਹੈ। ਮੈਂ ਕਿਉਂਕਿ ਬਠਿੰਡੇ ਸ਼ਹਿਰ ਦਾ ਵਿਧਾਇਕ ਹਾਂ, ਮੈਂ ਕੋਈ ਪਾਰਟੀ ਦੇ ਤੌਰ ਤੇ ਨਹੀਂ, ਮੇਰਾ ਇੱਕ ਸ਼ਹਿਰੀ ਹੋਣ ਦੇ ਨਾਤੇ, ਕਿਉਂਕਿ ਸ਼ਹਿਰ ਦਾ ਮੁਖੀ ਮੈਨੂੰ ਲੋਕਾਂ ਨੇ ਚੁਣਿਆ, ਮੇਰੀ ਡਿਊਟੀ ਬਣਦੀ ਹੈ ਕਿ ਮੇਰੇ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਅਗਰ ਕੋਈ ਅਜਿਹੀ ਘਟਨਾ ਹੁੰਦੀ ਹੈ ਜਿਹਦਾ ਦੂਰ ਪ੍ਰਭਾਵ ਹਿੰਦੁਸਤਾਨ ਦੇ ਲੋਕਾਂ ਦੇ ਉੱਤੇ ਪੈਂਦਾ ਹੈ, ਅਸੀਂ ਉਸ ਦਾ ਡਟ ਕੇ ਵਿਰੋਧ ਕਰੀਏ ਔਰ ਅਸੀਂ ਉਸ ਨੂੰ ਨੰਗਾ ਕਰਨ ਦੇ ਲਈ ਵੀ ਸਰਕਾਰ ਨੂੰ ਕਹੀਏ। ਅੱਜ ਸੁਬਾਹ ਵੀ ਅਸੀਂ ਰੋਜ਼ ਗਾਰਡਨ ਦੇ ਵਿੱਚ ਜਿਹੜੇ ਉੱਥੇ ਬਹੁਤ ਸਾਰੇ ਸਾਥੀ ਸੀ, ਉਹਨਾਂ ਦੇ ਨਾਲ ਵੀ ਇਸ ਜਿਹੜੀ ਘਟਨਾ ਹੈ, ਇਸ ਦਾ ਦੁੱਖ ਸਾਂਝਾ ਕੀਤਾ ਔਰ ਅਸੀਂ ਮੈਂ ਫੈਸਲਾ ਕੀਤਾ ਕਿ ਬਠਿੰਡੇ ਦੇ ਲੋਕਾਂ ਨੂੰ ਇੱਕ ਸੁਨੇਹਾ ਦਈਏ। ਮੈਂ ਲਾਈਵ ਹੋ ਕੇ ਕੋਈ ਢਾਈ ਤਿੰਨ ਵਜੇ ਜਾਂ ਸੱਤ ਵਜੇ ਦਾ ਬਠਿੰਡੇ ਸ਼ਹਿਰ ਦੇ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਸੀ ਕਿ ਤੁਸੀਂ ਸੱਤ ਵਜੇ ਜਿਹੜਾ ਵੀ ਕੋਈ ਬੰਦਾ ਜਿੰਨਾ ਟਾਈਮ ਕੱਢ ਸਕਦਾ ਇੱਥੇ ਆਓ। ਅਸੀਂ ਟੋਕਨ ਜਿਹੜਾ ਉਹਨਾਂ ਲੋਕਾਂ ਨੂੰ ਦੱਸੀਏ ਕਿ ਪੰਜਾਬ ਦੇ ਲੋਕ ਉਹਨਾਂ ਸ਼ਹੀਦਾਂ ਦੀ ਸ਼ਹੀਦੀਆਂ ਜਿਹੜੀਆਂ ਹੋਈਆਂ ਨੇ, ਉਹਨਾਂ ਤੇ ਬਹੁਤ ਚਿੰਤਤ ਨੇ ਔਰ ਇਸ ਦੀ ਬਹੁਤ ਕਰੜੀ ਨਿੰਦਾ ਕਰਦੇ ਆ। ਉਸ ਦੇ ਲਈ ਅਸੀਂ ਅੱਜ ਸਾਰੇ ਇੱਥੇ ਸਾਥੀ ਇਕੱਠੇ ਹੋਏ ਹਾਂ। ਅਸੀਂ ਇੱਥੋਂ ਕੈਂਡਲ ਮਾਰਚ ਕਰਾਂਗੇ ਉਹਨਾਂ ਸ਼ਹੀਦਾਂ ਦੀ ਰੂਹ ਦੀ ਸ਼ਾਂਤੀ ਲਈ, ਉਹਨਾਂ ਨੂੰ ਸਿਜਦਾ ਕਰਨ ਦੇ ਲਈ, ਸ਼ਰਧਾਂਜਲੀ ਭੇਟ ਕਰਨ ਦੇ ਲਈ। ਖਾਸ ਤੌਰ ਦੇ ਉੱਤੇ ਮੇਰੇ ਨਾਲ ਸਿਵਲ ਡਿਫੈਂਸ ਦੇ ਸਾਡੇ ਚੀਫ ਨੇ ਡਾਕਟਰ ਤਰਸੇਮ ਲਾਲ ਗਰਗ, ਸਾਡੇ ਜਿਹੜੇ ਅਹ, ਖੂਨਦਾਨ ਜਿਹੜੀਆਂ ਸੁਸਾਇਟੀਆਂ ਨੇ ਉਸ ਦੇ ਜਿਹੜੇ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ। ਅਸੀਂ ਨਾਲ ਹੀ ਵੀ ਸੁਨੇਹਾ ਦੇਣਾ ਹੈ, ਮਨੁੱਖਤਾ ਦਾ ਖੂਨ ਡੋਲ੍ਹਣ ਦੀ ਬਜਾਏ ਖੂਨ ਦਾਨ ਕਰੋ, ਜਿਹੜੀ ਮਨੁੱਖਤਾ ਦੀਆਂ ਜਾਨਾਂ ਨੂੰ ਬਚਾਉਂਦਾ ਹੈ। ਇਸ ਦੇ ਲਈ ਅਸੀਂ ਇਹ ਜਿਹੜਾ ਮੌਨ ਪ੍ਰਦਰਸ਼ਨ ਇੱਥੋਂ ਕਰਾਂਗੇ ਜਾ ਕੇ ਔਰ ਜਾ ਕੇ ਸਦਭਾਵਨਾ ਚੌਂਕ ਦੇ ਵਿੱਚ ਜਿਹੜੀ ਮੋਮਬੱਤੀਆਂ ਜਗਾ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ।
ਸਾਹਿਬ, ਅੱਜ ਭਾਜਪਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਪਾਕਿਸਤਾਨ ਦੇ ਪੁਤਲੇ ਫੂਕੇ ਗਏ ਹੈਗੇ ਆ। ਭਾਜਪਾ ਆਗੂਆਂ ਦਾ ਕਹਿਣਾ ਹੈਗਾ ਵੀ ਪਾਕਿਸਤਾਨ ਦਾ ਇਸ ਹਮਲੇ ਤੇ ਹੱਥ ਕਿਵੇਂ ਦੇਖਦੇ ਹੋ?
ਦੇਖੋ, ਮੈਂ ਕਿਉਂਕਿ ਨਾ ਤਾਂ ਕੋਈ ਮੈਂ ਫੋਰਨ ਅਫੇਅਰ ਦੇ ਵਿੱਚ ਡੀਲ ਕਰਦਾ, ਨਾ ਹੀ ਮੇਰਾ ਉਹ ਐਡਾ ਕੱਦ ਬੁੱਤ ਹੈ ਕਿ ਮੈਂ ਇੰਟਰਨੈਸ਼ਨਲ ਮਸਲੇ ਦੇ ਉੱਤੇ ਕੋਈ ਬਿਆਨ ਦੇ ਸਕਾਂ। ਇਹ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਿ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕਰਕੇ ਜਿਹੜਾ ਵੀ ਜਿਹੜੀਆਂ ਵੀ ਸ਼ਕਤੀਆਂ ਨੇ ਕੀਤਾ ਹੈ, ਅੰਦਰੂਨੀ ਹੋਣ, ਬੈਰੂਨੀ ਹੋਣ, ਉਹਨੂੰ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ, ਤਾਂ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਸ਼ਕਤੀਆਂ ਖਤਰਾ ਪੈਦਾ ਕਰ ਸਕਦੀਆਂ, ਉਹਨੂੰ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ।
ਗਿੱਲ ਸਾਹਿਬ ਨੇ ਲੱਗਦਾ ਨਹੀਂਗਾ ਕਿ ਪਾਰਟੀ ਇਕਜੁੱਟ ਹੋਣ ਕੇ, ਪਾਰਟੀ ਤੋਂ ਉੱਤੇ ਹੋ ਕੇ ਇਕਜੁੱਟ ਪੂਰਾ ਦੇਸ਼ ਖੜਾ ਹੋਵੇ, ਕਿ ਇਹ ਲੜਾਈ ਲੜ ਨਹੀਂ ਜਾ ਸਕਦੀ?
ਮੈਂ ਤਾਂ ਪਾਰਟੀ ਦੇ ਤੌਰ ਤੇ ਆਇਆ ਹੀ ਨਹੀਂ ਜੀ। ਮੈਂ ਤਾਂ ਕਿਹਾ ਮੈਂ ਤਾਂ ਮੈਂ ਤਾਂ ਇੱਕ ਮੈਂ ਕਿਹਾ ਹਿੰਦ ਬਠਿੰਡੇ ਦਾ ਸ਼ਹਿਰ ਦਾ ਮੁਖੀ ਹੋਣ ਦੇ ਨਾਤੇ ਤੇ ਮੈਂ ਲਾਈਵ ਹੋ ਕੇ ਸਾਰੇ ਹੀ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਿਆ। ਸ਼ਾਇਦ ਤੁਸੀਂ ਮੇਰੀ ਲਾਈਵ ਜਿਹੜੀ ਹੋ ਕੇ ਸੱਦਾ ਦਿੱਤਾ ਸੀ ਸੁਣੀ ਨਹੀਂ। ਮੈਂ ਉਹ ਸਾਰੇ ਬਠਿੰਡੇ ਦੇ ਸ਼ਹਿਰੀਆਂ ਨੂੰ ਹਾਂ ਕਰਨਾ।
ਹੋਰ ਵਿਧਾਇਕਾਂ ਦੀ ਗੱਲ ਕਰ ਰਹੇ ਸਰ, ਤੁਹਾਡੀ
ਮੈਂ ਤਾਂ ਸਾਰੇ, ਮੈਂ ਕਿਹਾ ਮੈਂ ਸਭ ਨੂੰ, ਮੈਂ ਕਿਹਾ ਸੀ ਜਿੱਥੇ ਵੀ ਮੇਰੀ ਆਵਾਜ਼ ਪਹੁੰਚਦੀ ਹੈ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ।